ਗੁਰ ਪਰਮੇਸ਼ਰ ਏਕੋ ਜਾਣ। ਅੱਜ ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਹੈ। ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼, ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਦੇ ਗ੍ਰਹਿ ਵਿਖੇ ਮਾਤਾ ਕ੍ਰਿਸ਼ਨ ਕੌਰ ਜੀ ਦੀ ਕੁੱਖੋਂ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਬਣਿਆ ਕੀਰਤਪੁਰ ਸਾਹਿਬ। ਅੱਜ ਵਾਲੇ ਦਿਨ ਸਤਿਗੁਰੂ ਜੀ ਦਾ ਪ੍ਰਕਾਸ਼ ਹੋਇਆ। ਆਖੋ ਸਤਨਾਮ
ਵਾਹਿਗੁਰੂ।
ਧੰਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਗ੍ਰਹਿ ਵਿੱਚ ਦੋ ਸਾਹਿਬਜ਼ਾਦੇ ਹੋਏ, ਵੱਡੇ ਸਨ ਬਾਬਾ ਰਾਮ ਰਾਏ ਜੀ, ਛੋਟੇ ਸਨ ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ। ਬਚਪਨ ਦੇ ਵਿੱਚ ਦੋਵਾਂ ਸਾਹਿਬਜ਼ਾਦਿਆਂ ਨੇ ਚੌਂਕੜੇ ਲਾ ਕੇ ਬਹਿਣਾ। ਸਾਧ ਸੰਗਤ ਜੀ, ਆਪਣੇ ਬੱਚਿਆਂ ਨੂੰ ਚੌਂਕੜਾ ਲਾ ਕੇ ਗੁਰੂ ਦੀ ਹਜ਼ੂਰੀ 'ਚ ਬਿਠਾਣ ਦਾ ਸੁਭਾਅ ਬਣਾਓ। ਜਿਹੜੇ ਮਹਾਂਪੁਰਖਾਂ ਦੇ ਸੰਗੀ ਨੇ ਨਾ, ਉਹਨਾਂ ਨੂੰ ਮਹਾਂਪੁਰਸ਼ ਇਹੀ ਦੱਸਦੇ ਨੇ ਵੀ ਪਹਿਲਾਂ ਭਾਈ ਬੈਠਿਆ ਕਰੋ ਚੌਕੜਾ ਲਾ ਕੇ, ਬਹਿਣ ਦਾ ਸੁਭਾਅ ਬਣਾਈਏ। ਬੈਠਣ ਦਾ ਹੀ ਸੁਭਾਅ ਬਣਾਈਏ, ਆਪਣੇ ਆਪ ਨਾਲ ਬੈਠੀਏ। ਜੇ ਆਪਾਂ ਬੈਠਾਂਗੇ ਨਾ ਐ ਚੌਂਕੜਾ ਲਾ ਕੇ ਅੱਖਾਂ ਬੰਦ ਕਰਕੇ ਵਾਹਿਗੁਰੂ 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 ਵਾਹਿਗੁਰੂ, ਜਦੋਂ ਹੌਲੀ ਹੌਲੀ ਸੁਭਾਅ ਬਣੂਗਾ। ਸੱਚੀ ਬੱਚੇ ਸਾਡੀ ਨਕਲ ਕਰਦੇ ਆ। ਜੇ ਪਿਤਾ ਜਾਂ ਮਾਤਾ ਗੁਟਕਾ ਸਾਹਿਬ ਲੈ ਕੇ ਨਿਤਨੇਮ ਕਰੂਗੀ ਨਾ, ਤੁਹਾਡੇ ਨਿਆਣੇ ਵੀ ਨਕਲ ਕਰੂਗੇ। ਜੇ ਪਿਓ ਹੀ ਮੋਬਾਈਲ ਲੈ ਕੇ ਬੈਠਾ ਰੀਲਾਂ ਪਿਆ ਵੇਖਦਾ, ਐ ਉਂਗਲ ਚੱਲੀ ਜਾਂਦੀ ਹੈ ਚੱਲੀ ਜਾਂਦੀ ਹੈ ਅੱਗੇ ਤੋਂ ਅੱਗੇ, ਫਿਰ ਬੱਚੇ ਵੀ ਫੋਨ ਹੀ ਮੰਗਣਗੇ। ਪਰ ਇੱਕ ਗੱਲ ਚੇਤੇ ਰੱਖਣੀ, ਜੇ ਅੱਜ ਤੁਸੀਂ ਆਪਣੇ ਬੱਚੇ ਨੂੰ ਧਰੂ ਤੇ ਪ੍ਰਹਿਲਾਦ ਬਣਾਉਣਾ ਨਾ, ਫਿਰ ਉਹਨਾਂ ਨੂੰ ਨਾਮ ਜਪਾਉਣਾ ਪੈਣਾ। ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਹਰ ਜੈਸੇ।
ਭਗਤ ਧਰੂ ਜੀ ਨੇ ਪੰਜ ਸਾਲ ਦੇ ਸਨ ਜਦੋਂ ਘਰ ਛੱਡ ਦਿੱਤਾ, ਇੱਕ ਲੱਤ ਭਾਰ ਖੜ ਕੇ ਪਰਮਾਤਮਾ ਦੀ ਭਗਤੀ ਕੀਤੀ ਤੇ ਪਰਮਾਤਮਾ ਨੇ ਐਸੀ ਰਹਿਮਤ ਕੀਤੀ, ਅੱਜ ਵੀ ਆਪਾਂ ਭਗਤ ਧਰੂ ਜੀ ਦਾ ਨਾਮ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪੜ੍ਹਦੇ ਸੁਣਦੇ ਆਂ। ਆਖੋ ਸਤਨਾਮ ਭਗਤ ਪ੍ਰਹਿਲਾਦ ਦਾ ਨਾਮ ਪੜ੍ਹਦੇ ਆਂ, ਪੰਜ ਸਾਲ ਤੇ ਸੱਤ ਸਾਲ ਦੇ ਸਨ।
ਵਾਹਿਗੁਰੂ।
ਇਹਨਾਂ ਨੇ ਕਿਹੜੇ ਗ੍ਰੰਥ ਪੜ੍ਹ ਲਏ, ਕਿਹੜੀ ਪੀ ਐਚ ਡੀ ਕਰ ਲਈ, ਪਰ ਹਾਂ ਇਹਨਾਂ ਨੇ ਕੋਈ ਕੰਮ ਕੀਤਾ, ਰੱਬ ਤੇ ਭਰੋਸਾ ਰੱਖ ਕੇ ਨਾਮ ਜਪਿਆ, ਨਾਮ ਜਪਿਆ। ਨਾਮ ਜਪਣਾ ਬੜਾ ਜ਼ਰੂਰੀ। ਪੰਜ ਪਿਆਰੇ ਸਾਨੂੰ ਨਾਮ ਹੀ ਦਿੰਦੇ ਐ। ਕਹਿੰਦੇ ਮੂਲ ਮੰਤਰ ਤਾਂ ਭਾਈ ਵਾਹਿਗੁਰੂ ਮੰਤਰ ਜਪਿਆ ਕਰੋ, ਦਵਾਈ ਲਈ ਐ ਤੇ ਖਾਇਆ ਕਰੋ। ਤੇ ਸਾਧ ਸੰਗਤ ਜੀ, ਐਸਾ ਸੁਭਾਅ ਸਾਹਿਬਜ਼ਾਦਿਆਂ ਦਾ ਬਣਿਆ। ਬਾਬਾ ਰਾਮ ਰਾਏ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਜਦ ਅੱਖਾਂ ਬੰਦ ਕਰਕੇ ਚੌਂਕੜਾ ਲਾ ਕੇ ਬਹਿਣਾ, ਸੰਗਤਾਂ ਨੇ ਬੜੀਆਂ ਖੁਸ਼ ਹੋਣਾ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਇੱਕ ਦਿਨ ਸੰਗਤ ਨੇ ਬੇਨਤੀ ਕੀਤੀ, ਮਹਾਰਾਜ ਦੋਵੇਂ ਸਾਹਿਬਜ਼ਾਦੇ ਬੜੇ ਇਕਾਗਰਤਾ ਨਾਲ ਬਹਿੰਦੇ ਨੇ, ਬੜੀ ਉੱਚੀ ਅਵਸਥਾ ਦੇ ਮਾਲਕ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ, ਮਹਾਰਾਜ ਤੁਹਾਨੂੰ ਕਿਹੜਾ ਪਰਵਾਨ ਹੈ? ਮਹਾਰਾਜ ਗੁਰਤਾ ਗੱਦੀ ਕਿਹਨੂੰ ਦਿਓਗੇ? ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਮੁਸਕਰਾਏ, ਕਹਿਣ ਲੱਗੇ, ਇੱਕ ਸੂਈ ਲੈ ਜਾਓ ਭਾਈ, ਦੋਵਾਂ ਸਾਹਿਬਜ਼ਾਦਿਆਂ ਦੇ ਪੈਰ 'ਚ ਸੂਈ ਖਭਾਉਣੀ ਹੈ, ਤੁਹਾਨੂੰ ਆਪੇ ਹੀ ਪਤਾ ਲੱਗ ਜੂ। ਬਾਬਾ ਰਾਮ ਰਾਏ ਵੀ ਸਮਾਧੀ 'ਚ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਵੀ ਸਮਾਧੀ 'ਚ ਨੇ। ਸਿੱਖਾਂ ਨੇ ਮੱਥਾ ਟੇਕ ਕੇ ਜਿਵੇਂ ਇੱਕ ਸੂਈ ਚੁਭੋਈ, ਬਾਬਾ ਰਾਮ ਰਾਏ ਜੀ ਉਸੇ ਵੇਲੇ ਅੱਖਾਂ ਖੋਲ੍ਹ ਲਈਆਂ। ਜਦ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਸੂਈ ਚੁਭੋਈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ, ਉਵੇਂ ਉਵੇਂ ਹੀ ਬੈਠੇ ਨੇ। ਸਾਧ ਸੰਗਤ ਜੀ, ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਸਮਾਂ ਆਇਆ ਔਰੰਗਜ਼ੇਬ ਬਾਦਸ਼ਾਹ ਦਾ, ਤੇ ਸਾਧ ਸੰਗਤ ਜੀ ਔਰੰਗਜ਼ੇਬ ਨੇ ਗੁਰੂ ਹਰਰਾਏ ਸਾਹਿਬ ਨੂੰ ਬੁਲਾਇਆ। ਜਦੋਂ ਦਿੱਲੀ ਮਹਾਰਾਜ ਨਹੀਂ ਗਏ ਤੇ ਸਾਧ ਸੰਗਤ ਜੀ ਬਾਬੇ ਰਾਮ ਰਾਏ ਨੂੰ ਭੇਜਿਆ, ਕਹਿੰਦੇ ਪੁੱਤਰ ਤੂੰ ਜਾ, ਜਿਹੜਾ ਵੀ ਸਵਾਲ ਕਰਨਗੇ ਤੂੰ ਗੁਰੂ ਨਾਨਕ ਨੂੰ ਹਾਜ਼ਰ ਨਾਜ਼ਰ ਜਾਣ ਕੇ ਜਵਾਬ ਦੇਈਂ, ਗੁਰੂ ਨਾਨਕ ਤੇਰੇ ਅੰਗ ਸੰਗ ਰਹਿਣਗੇ, ਅਕਾਲ ਪੁਰਖ ਤੇਰੇ ਅੰਗ ਸੰਗ ਰਹਿਣਗੇ, ਘਬਰਾਣਾ ਨਹੀਂ ਕਿਸੇ ਵੀ ਗੱਲ ਤੋਂ। ਬਾਬਾ ਰਾਮ ਰਾਏ ਜੀ ਗਏ ਫਿਰ ਦਿੱਲੀ, ਔਰੰਗਜ਼ੇਬ ਬਾਦਸ਼ਾਹ ਨੂੰ ਮਿਲੇ। ਉੱਥੇ ਫਿਰ ਸਾਧ ਸੰਗਤ ਜੀ ਜਿਹੜੇ ਰਾਜੇ ਮਹਾਰਾਜੇ ਹੁੰਦੇ, ਤੁਹਾਨੂੰ ਪਤਾ ਬੜੀ ਉਹਨਾਂ ਕੋਲ ਰਾਜਨੀਤੀ ਹੁੰਦੀ ਹੈ। ਉਹਨਾਂ ਨੇ ਬਾਬਾ ਰਾਮ ਰਾਏ ਨੂੰ ਆਪਣੇ ਮਿੱਠੇ ਮਿੱਠੇ ਬੋਲਾਂ ਦੇ ਜਾਲ 'ਚ ਵਸਾਇਆ। ਕਹਿੰਦੇ ਕੋਈ ਕਰਾਮਾਤ ਵਿਖਾਓ। ਫਿਰ ਬਾਬੇ ਰਾਮ ਰਾਏ ਨੇ ਬਹੱਤਰ ਕਰਾਮਾਤਾਂ ਵਿਖਾਈਆਂ, ਬਹੱਤਰ। ਸਾਧ ਸੰਗਤ ਜੀ ਬਹੱਤਰ ਕਰਾਮਾਤਾਂ ਵਿਖਾਈਆਂ। ਫਿਰ ਔਰੰਗਜ਼ੇਬ ਕਹਿੰਦਾ ਤੁਹਾਡੇ ਗ੍ਰੰਥ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਹਾਰ, ਘੜ ਭਾਂਡੇ ਇੱਟਾਂ ਕੀਆ ਜਲਦੀ ਕਰੇ ਪੁਕਾਰ। ਬਾਬਾ ਰਾਮ ਰਾਏ ਨੇ ਉਸੇ ਵੇਲੇ ਬਚਨ ਕੀਤਾ, ਕਹਿੰਦੇ ਜੀ ਤੁਹਾਨੂੰ ਕਿਸੇ ਨੇ ਗਲਤ ਸੁਣਾਤਾ, ਇਹ ਪੰਕਤੀ ਇਦਾਂ ਨਹੀਂ, ਇਦਾਂ ਹੈ ਬਈ ਮਿੱਟੀ ਬੇਈਮਾਨ ਕੀ। ਬਾਦਸ਼ਾਹ ਨੂੰ ਖੁਸ਼ ਕਰ ਲਿਆ, ਆਪਣੇ ਪਿਤਾ ਗੁਰੂ ਨੂੰ ਰਸਾ ਲਿਆ, ਬਸ ਇੰਨਾ ਹੀ, ਇੱਕੋ ਹੀ ਅੱਖਰ ਬਦਲਿਆ। ਜਦੋਂ ਗੁਰੂ ਹਰਰਾਏ ਸਾਹਿਬ ਨੂੰ ਪਤਾ ਲੱਗਿਆ ਤੇ ਬਚਨ ਕਰ ਦਿੱਤਾ, ਕਹਿੰਦੇ ਰਾਮ ਰਾਏ ਨੂੰ ਕਹਿਣਾ ਸਾਡੇ ਮੱਥੇ ਨਾ ਲੱਗੇ, ਜਿੱਧਰ ਨੂੰ ਮੂੰਹ ਹੈ ਉੱਧਰ ਨੂੰ ਹੀ ਚਲਿਆ ਜਾਵੇ। ਦੇਖੋ ਗੁਰੂ ਜਦੋਂ ਬਾਣੀ ਤੇ ਗੱਲ ਆਂਦੀ, ਗੁਰੂ ਨੇ ਆਪਣੇ ਪੁੱਤਰਾਂ ਨੂੰ ਵੀ ਨਹੀਂ ਬਖਸ਼ਿਆ। ਸਿੱਖਾ ਜੇ ਤੂੰ ਬਾਣੀ ਦਾ ਸਤਿਕਾਰ ਨਾ ਕਰੇ ਤਾਂ ਤੇਰਾ ਭਾਈ ਗੁਰੂ ਨੇ ਤੇਰੀ ਹਾਮੀ ਨਹੀਂ ਭਰਨੀ। ਜਿਹੜਾ ਗੁਰੂ ਆਪਣੇ ਪੁੱਤਰ ਨੂੰ ਕਹਿ ਸਕਦਾ ਸਾਡੇ ਮੱਥੇ ਨਾ ਲੱਗੀ, ਜਿੱਧਰ ਨੂੰ ਮੂੰਹ ਹੈ ਉੱਧਰ ਹੀ ਚਲਿਆ ਜਾਈਂ। ਤੇ ਸਾਧ ਸੰਗਤ ਜੀ ਆਪਾਂ ਕਿਹਦੇ ਵਿਚਾਰੇ ਆ?
ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਗੁਰੂ ਹਰਿ ਰਾਏ ਸਾਹਿਬ ਕਹਿੰਦੇ, ਜਿਹੜਾ ਗੁਰਬਾਣੀ ਦਾ ਅਦਬ ਨਹੀਂ ਕਰਦਾ, ਗੁਰਬਾਣੀ ਦਾ ਸਤਿਕਾਰ ਨਹੀਂ ਕਰਦਾ, ਮਹਾਰਾਜ ਕਹਿੰਦੇ ਉਹ ਸਾਡਾ ਸਿੱਖ ਨਹੀਂ ਹੈ। ਭੇਖਧਾਰੀ ਹੋ ਸਕਦਾ ਹੈ, ਦੰਭੀ ਪਖੰਡੀ ਹੋ ਸਕਦਾ ਹੈ, ਪਰ ਗੁਰੂ ਦਾ ਸਿੱਖ ਨਹੀਂ। ਉਸ ਵੇਲੇ ਗੁਰੂ ਹਰਿ ਰਾਏ ਸਾਹਿਬ ਜੀ ਨੇ ਪੰਜ ਪੈਸੇ ਨਾਰੀਅਲ ਰੱਖ ਕੇ ਸਵਾ ਕੁ ਪੰਜ ਸਾਲ ਦੀ ਉਮਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ, ਮਹਾਰਾਜ ਗੁਰੂ ਹਰਿ ਰਾਏ ਸਾਹਿਬ ਜੀ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰ ਦਿੱਤੀ। ਆਖੋ ਸਤਨਾਮ
ਵਾਹਿਗੁਰੂ।
ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਨੇ ਪੰਜ ਪੈਸੇ ਨਾਰੀਅਲ ਰੱਖ ਕੇ ਪਰਕਰਮਾ ਕਰਕੇ ਮੱਥਾ ਟੇਕ ਦਿੱਤਾ। ਸਾਰੀ ਸੰਗਤ ਨੇ ਮੱਥਾ ਟੇਕਿਆ। ਫਿਰ ਮਹਾਰਾਜ ਨੇ ਬਚਨ ਕੀਤਾ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਕਿ ਮਲੇਸ਼ ਔਰੰਗਜ਼ੇਬ ਨੂੰ ਦਰਸ਼ਨ ਨਹੀਂ ਦੇਣੇ। ਆਖੋ ਸਤਨਾਮ
ਵਾਹਿਗੁਰੂ।
ਅਸੀਂ ਕਿੰਨੇ ਭਾਗਾਂ ਵਾਲੇ ਆ, ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਨਸੀਬ ਹੋਈ ਹੈ। ਸਾਨੂੰ ਮਹਾਰਾਜ ਰੋਜ਼ ਦਰਸ਼ਨ ਦਿੰਦੇ ਐ। ਕਿੰਨੇ ਭਾਗ ਚੰਗੇ ਆ ਸਿੱਖਾ ਤੇਰੇ। ਉਹਨਾਂ ਨੂੰ ਪੁੱਛੋ ਜਿਹੜੇ ਦਰਸ਼ਨਾਂ ਨੂੰ ਲੋਚਦੇ ਐ, ਉਹਨਾਂ ਨੂੰ ਪੁੱਛੋ। ਸਾਧ ਸੰਗਤ ਜੀ, ਸ਼ੁਕਰਾਨਾ ਕਰਿਆ ਕਰੀਏ ਹਰ ਵੇਲੇ, ਬਾਪੂ ਦਾ ਸ਼ੁਕਰਾਨਾ ਕਰੀਏ, ਕਲਗੀਧਰ ਪਿਤਾ ਦਾ, ਸੱਚੇ ਪਾਤਸ਼ਾਹ।